ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Kiratpur sahib Khabarsar ਦੇ ਨਾਲ। ਅੱਜ ਅਸੀਂ ਜਿਸ ਇਨਸਾਨ ਦੀ ਗੱਲ ਕਰਨ ਜਾ ਰਹੇ ਹਾਂ, ਉਹ ਇਨਸਾਨ ਪਿਛਲੇ ਪੰਦਰਾਂ ਸਾਲਾਂ ਤੋਂ ਆਪਣੀ ਸਰਕਾਰੀ ਨੌਕਰੀ ਦੇ ਨਾਲ ਨਾਲ ਵੱਖ-ਵੱਖ ਥਾਵਾਂ ਦੇ ਬੱਚਿਆਂ ਨੂੰ ਵੱਖ-ਵੱਖ ਟੈਸਟਾਂ ਲਈ ਫ੍ਰੀ ਕੋਚਿੰਗ ਦੇ ਰਿਹਾ ਹੈ ਅਤੇ ਲੋਕਾਂ ਲਈ ਚਾਨਣ ਮੁਨਾਰਾ ਬਣ ਰਿਹਾ ਹੈ। ਜੀ ਹਾਂ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਕਸਬਾ ਪਿੰਡ ਨਾਨੋਵਾਲ ਦੀ, ਜਿੱਥੇ ਦਾ ਇੱਕ ਈਟੀਟੀ ਅਧਿਆਪਕ ਪਿਛਲੇ ਪੰਦਰਾਂ ਸਾਲਾਂ ਤੋਂ ਇਲਾਕੇ ਦੇ ਬੱਚਿਆਂ ਲਈ ਫ੍ਰੀ ਸਿੱਖਿਆ ਦੇ ਰਿਹਾ ਹੈ ਅਤੇ ਇਹ ਸਿੱਖਿਆ ਕੋਈ ਅਜਿਹੀ ਸਿੱਖਿਆ ਨਹੀਂ, ਇਹ ਸਿੱਖਿਆ ਉਹ ਸਿੱਖਿਆ ਹੈ ਜਿਸ ਵਿੱਚ ਬੱਚੇ ਵੱਖ-ਵੱਖ ਤਰ੍ਹਾਂ ਦੇ ਟੈਸਟ ਪਾਸ ਕਰਨ ਲਈ ਕੋਚਿੰਗ ਲੈ ਰਹੇ ਹਨ। ਦੋਸਤੋ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਇਲਾਕੇ ਦੇ ਲੋਕ ਚੰਡੀਗੜ੍ਹ ਵਰਗੇ ਸ਼ਹਿਰਾਂ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਵੱਖ-ਵੱਖ ਟੈਸਟਾਂ ਨੂੰ ਪਾਸ ਕਰਨ ਲਈ ਮੋਟੀਆਂ ਰਕਮਾਂ ਖਰਚ ਕੇ ਉਹਨਾਂ ਨੂੰ ਕੋਚਿੰਗਾਂ ਦਵਾ ਰਹੇ ਹਨ, ਉੱਥੇ ਹੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਨਾਨੋਵਾਲ ਦਾ ਸਰਕਾਰੀ ਅਧਿਆਪਕ ਸੁਰਜੀਤ ਸਿੰਘ ਪਿਛਲੇ ਪੰਦਰਾਂ ਸਾਲਾਂ ਤੋਂ ਇਲਾਕੇ ਦੇ ਬੱਚਿਆਂ ਦੀ ਫ੍ਰੀ ਸੇਵਾ ਕਰ ਰਿਹਾ ਹੈ ਅਤੇ ਖ- ਖਾਸ ਤੌਰ ਤੇ ਆਰਥਿਕ ਤੌਰ ਤੇ ਕਮਜ਼ੋਰ ਅਤੇ ਪਛੜੇ ਵਰਗ ਦੇ ਲੋਕਾਂ ਲਈ ਉਹ ਆਪਣੀ ਸਿੱਖਿਆ ਦੇ ਰਿਹਾ ਹੈ ਅਤੇ ਉਹਨਾਂ ਦੇ ਬੱਚਿਆਂ ਨੂੰ ਸਮੇਂ ਦਾ ਹਾਣੀ ਬਣਾ ਰਿਹਾ ਹੈ। ਅੱਜ ਤੱਕ ਸੁਰਜੀਤ ਸਿੰਘ ਦੇ ਕੋਲ ਜੇ ਗੱਲ ਕਰੀਏ ਤਾਂ ਅਜਿਹੇ ਸੈਂਕੜੇ ਹੀ ਬੱਚੇ ਹਨ ਜੋ ਕਿ ਜਿੱਥੇ ਭਾਰਤੀ ਫੌਜ ਦੇ ਵਿੱਚ ਜਾ ਚੁੱਕੇ ਹਨ, ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਟੈਸਟ ਪਾਸ ਕਰ ਚੁੱਕੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਸੁਰਜੀਤ ਸਿੰਘ ਕੋਲ ਸਿੱਖਿਆ ਲੈਣ ਆਉਂਦੇ ਬੱਚਿਆਂ ਨੇ ਕੀ ਕੁਝ ਕਿਹਾ ਅਤੇ ਹੋਰ ਕੀ ਕੁਝ ਕਿਹਾ ਸੁਰਜੀਤ ਸਿੰਘ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਉਰੇ ਟ੍ਰੇਨਿੰਗ ਦਿੰਦੇ, ਪੜ੍ਹਾਉਂਦੇ ਆ, ਮਤਲਬ ਬਹੁਤ ਵਧੀਆ ਪੜ੍ਹਾਇਆ ਸਰ ਨੇ। ਉਰੇ ਮੈਨੂੰ ਤਿੰਨ ਤੀ- ਮਤਲਬ ਦੋ ਤਿੰਨ ਮਹੀਨੇ ਹੋ ਗਏ। ਸਰ ਨੇ ਸਾਇੰਸ, ਮੈਥ, ਜੀ ਕੇ ਕੁਐਸਚਨ ਸਾਰੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਏ ਤੇ ਫ੍ਰੀ ਪੜ੍ਹਾਉਂਦੇ ਆ। ਮੈਂ ਚਾਹੁੰਦੀ ਕਿ ਉਰੇ ਸਾਰੇ ਬੱਚੇ ਉਰੇ ਟ੍ਰੇਨਿੰਗ ਲੈਣ ਤੇ ਫ੍ਰੀ ਦੀ ਪੜ੍ਹਾਈ ਕਰਨ ਤੇ ਆਰਮੀ ਵਿੱਚ ਜੁਆਇਨ, ਆਰਮੀ 'ਚ ਪੇਪਰ ਵਿੱਚ ਆਪਣਾ ਕਲੀਅਰ ਕਰਨ ਤੇ ਸਰ ਕੋਲ ਆ ਕੇ ਉਰੇ ਪੜ੍ਹਨ।
ਤੁਸੀਂ ਕੀ ਕਰਨਾ ਚਾਹੁੰਦੇ ਹੋ?
ਸਰ, ਮੈਂ ਆਰਮੀ ਵਿੱਚ ਜਾਣਾ ਚਾਹੁੰਦੀ ਹਾਂ ਤੇ ਮੇਰਾ ਗੋਲ ਹੈ ਕਿ ਆਪਣੇ ਦੇਸ਼ ਦੀ ਸੇਵਾ ਕਰਾਂ। ਸਰ ਉਰੇ ਸਾਨੂੰ ਫ੍ਰੀ ਟਾਈਮ ਚਾਰ ਵਜੇ ਤੋਂ ਛੇ ਵਜੇ ਤੱਕ ਡੇਲੀ ਪੜ੍ਹਾਉਂਦੇ ਆ ਤੇ ਸਰ ਬਹੁਤ ਵਧੀਆ ਪੜ੍ਹਾਉਂਦੇ ਆ। ਸਰ ਚਾਹੁੰਦੇ ਆ ਕਿ ਸਾਡੇ ਦੇਸ਼ ਦੀ ਕੁੜੀਆਂ ਵੀ ਆਪਣੇ ਦੇਸ਼ ਦੇ ਵਾਸਤੇ ਸੇਵਾ ਕਰੇ ਤੇ ਅਪ- ਅ- ਅਗਨੀਵੀਰ ਦੇ ਵੀ ਪੇਪਰ ਦੇ ਵਿੱਚ ਕਲੀਅਰ ਕਰਨ।
ਜਗ੍ਹਾ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਵਿਸ਼ਾਲ ਕੁਮਾਰ ਹੈ। ਮੈਂ ਪਿੰਡ ਦਲੇਰ ਦਾ ਰਹਿਣ ਵਾਲਾ ਹਾਂ। ਮੇਰਾ ਡਿਸਟ੍ਰਿਕਟ ਬਿਲਾਸਪੁਰ ਪੈਂਦਾ, ਹਿਮਾਚਲ ਪ੍ਰਦੇਸ਼ 'ਚ ਹੈ।
ਕਿੱਥੇ ਤੁਸੀਂ ਇਸ ਸਮੇਂ ਹੋ ਤੇ ਕਿਸ ਚੀਜ਼ ਦੀ ਟ੍ਰੇਨਿੰਗ ਜਿਹੜੀ ਤੁਸੀਂ ਲੈ ਰਹੇ ਹੋ?
ਮੈਂ ਇਸ ਟਾਈਮ ਨਾਨੋਵਾਲ ਪਿੰਡ 'ਚ ਬੈਠਿਆ। ਇਸ ਟਾਈਮ ਟ੍ਰੇਨਿੰਗ ਮੈਂ ਆਰਮੀ ਦੀ ਲੈ ਰਿਹਾ।
ਕੀ ਸੁਪਨਾ ਹੈ ਤੁਹਾਡਾ, ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਫੌਜੀ ਬਣਨਾ ਚਾਹੁੰਦਾ ਹਾਂ।
ਤੇ ਇੱਥੇ ਜਿਹੜੀ ਟ੍ਰੇਨਿੰਗ ਮਿਲ ਰਹੀ ਹੈ, ਕਿਸ ਤਰ੍ਹਾਂ ਦੀ ਟ੍ਰੇਨਿੰਗ ਮਿਲ ਰਹੀ ਹੈ?
ਟ੍ਰੇਨਿੰਗ ਬਹੁਤ ਵਧੀਆ ਦੇ ਰਹੇ ਨੇ ਸਰ। ਇਹ ਪਤਾ ਲੱਗਿਆ ਤਾਂ ਬੱਚਿਆਂ ਤੋਂ ਕਿ ਸੁਰਜੀਤ ਸਰ ਫਰੀ ਕੋਚਿੰਗ ਦਿੰਦੇ ਨੇ ਆਰਮੀ ਦੇ ਟੈਸਟ ਦੀ, ਤਾਂ ਇੱਥੇ ਆਉਣਾ ਸ਼ੁਰੂ ਕੀਤਾ ਔਰ ਮੇਰਾ ਇਹੀ ਸੁਪਨਾ ਹੈ ਕਿ ਮੈਂ ਅੱਛੇ ਨੰਬਰਾਂ ਨਾਲ ਪਾਸ ਹੋਵਾਂ ਔਰ ਮਿਹਨਤ ਕਰਕੇ ਅੱਗੇ ਨਿਕਲਾਂ।
ਕੋਈ ਸਰ ਜੋ ਪੜ੍ਹਾਉਂਦੇ ਨੇ ਤੁਹਾਨੂੰ, ਕਿਸ ਟਾਈਮ ਪੜ੍ਹਾਉਂਦੇ ਨੇ? ਸਕੂਲ ਦੇ ਟਾਈਮ ਦੇ ਵਿੱਚ ਤਾਂ ਸਕੂਲ ਦੇ ਵਿੱਚ ਜੌਬ ਕਰਦੇ ਨੇ, ਕਦੋਂ ਪੜ੍ਹਾਉਂਦੇ ਹੁੰਦੇ ਤੁਹਾਨੂੰ?
ਸਰ ਫਰੀ ਟਾਈਮ ਪੜ੍ਹਾਉਂਦੇ ਨੇ, ਜੋਬ ਤਾਂ ਸਰ ਦਿਨ ਨੂੰ ਕਰਦੇ ਨੇ, ਲੇਕਿਨ ਸ਼ਾਮ ਨੂੰ ਫਰੀ ਹੁੰਦੇ ਨੇ, ਫਿਰ ਸਾਡੇ ਟਾਈਮ ਲੱਗਦਾ।
ਠੀਕ ਹੈ, ਠੀਕ ਹੈ। ਤੇ ਕੋਈ ਇਸ ਕੋਚਿੰਗ ਦੇ ਸਰ ਤੁਹਾਡੇ ਕੋਲੋਂ ਪੈਸੇ ਲੈਂਦੇ ਨੇ, ਕੁਛ ਚਾਰਜ ਕਰਦੇ ਨੇ ਜਾਂ ਨਹੀਂ?
ਨਾ, ਬਿਲਕੁਲ ਫਰੀ ਕੋਚਿੰਗ ਦਿੰਦੇ ਨੇ ਸਰ। ਸਗੋਂ ਬਾਕੀ ਬੱਚਿਆਂ ਨੂੰ ਵੀ ਗੁਜ਼ਾਰਿਸ਼ ਹੈ ਕਿ ਸਰ ਕੋਲ ਤੇ ਕੋਚਿੰਗ ਲਓ ਔਰ ਅੱਗੇ ਨਿਕਲੋ। ਸਰ ਵਧੀਆ ਕੋਚਿੰਗ ਦਿੰਦੇ ਨੇ।
ਪਹਿਲਾਂ ਸਰ ਦਾ ਪਾਸਟ ਰਿਕਾਰਡ ਕੀ ਰਿਹਾ? ਬੱਚੇ ਕੁਛ ਇੱਥੋਂ ਤੁਹਾਨੂੰ ਪਤਾ ਲੱਗਿਆ ਹੋਵੇ, ਪੜ੍ਹ ਕੇ ਕੁਛ ਲੱਗੇ ਹੋਣ ਜੌਬ ਦੇ ਉੱਪਰ?
ਸਰ ਦੇ ਪੜ੍ਹਾਏ ਹੋਏ ਬੱਚੇ ਪਹਿਲਾਂ ਬਹੁਤ ਫੌਜੀ ਔਰ ਕਈ ਲਾਈਨਾਂ 'ਚ ਹੋਰ ਵੀ ਗਏ ਨੇ, ਟੀਚਰ ਲਾਈਨ ਮੇ ਵੀ ਗਏ ਹੈ।
ਜੀ, ਕੀ ਕਹਿਣਾ ਚਾਹੋਗੇ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਮੇਰਾ ਨਾਮ ਈਸ਼ਰਪ੍ਰੀਤ ਸਿੰਘ ਹੈ। ਮੈਂ ਪਿੰਡ ਸੱਦੇਵਾਲ ਦਾ ਰਹਿਣ ਵਾਲਾ ਹਾਂ ਅਤੇ ਮੈਂ ਇੱਥੇ ਸ ਆਈ ਕੋਚਿੰਗ ਲਈ ਆਇਆ ਹਾਂ ਅਤੇ ਮੈਨੂੰ ਕਿਸੇ ਤੋਂ ਪਤਾ ਲੱਗਿਆ ਸੀ ਵੀ ਸਰ ਸੁਰਜੀਤ ਸਰ ਕਾਫੀ ਲੰਬੇ ਟਾਈਮ ਤੋਂ ਇੱਥੇ ਕੋ ਇੰਡੀਅਨ ਆਰਮੀ ਦੀ ਕੋਚਿੰਗ ਦੇਣ ਅਤੇ ਹੋਰ ਵੀ ਪੰਜਾਬ ਪੁਲਿਸ ਦੀ ਕੋਚਿੰਗ ਵੀ ਦਿੰਦੇ ਹਨ। ਅਤੇ ਮੈਂ ਵੀ ਫਿਰ ਇਹ ਦਸ ਕੁ ਦਿਨ ਲਈ ਪਹਿਲੇ ਆਇਆ ਸੀ ਕਿ ਵੀ ਕਿ ਸਰ ਦੀ ਕੋਚਿੰਗ ਕਿੰਨੀ ਵਧੀਆ ਸੀ ਅਤੇ ਕਿਵੇਂ ਪੜ੍ਹਾਉਂਦੇ ਸੀ, ਅਤੇ ਮੈਨੂੰ ਦਸ ਕੁ ਦਿਨ ਬਾਅਦ ਪਤਾ ਲੱਗਿਆ ਵੀ ਸਰ ਬਹੁਤ ਵਧੀਆ ਪੜ੍ਹਾਉਂਦੇ ਅਤੇ ਫਰੀ ਪੜ੍ਹਾਉਂਦੇ ਹਨ। ਅਤੇ ਹੋਰ ਵੀ ਮੇਰੇ ਵਿਦਿਆਰਥੀ ਨਾਲ ਦੇ ਸਟੂਡੈਂਟ ਨੂੰ ਮੈਂ ਵੀ ਕਹਿਣਾ ਚਾਹੂੰਗਾ ਕਿ ਉਹ ਵਧੀਆ ਅਤੇ ਹੋਰ ਵੀ ਇੱਕ ਵਧੀਆ ਕੋਚਿੰਗ ਲੈਣ।
ਮਾਹੌਲ ਕਿਸ ਤਰ੍ਹਾਂ ਦਾ, ਕਿਹੜੇ ਕਿਹੜੇ ਸਬਜੈਕਟ ਸਰ ਤੁਹਾਨੂੰ ਪੜ੍ਹਾਉਂਦੇ ਨੇ? ਜਿਵੇਂ ਮੈਂ ਦੇਖ ਰਿਹਾ ਸੀ ਜਨਰਲ ਨੌਲੇਜ ਵੀ ਪੜ੍ਹਾ ਰਹੇ, ਮੈਥ ਵੀ ਪੜ੍ਹਾ ਰਹੇ, ਜਿਹੜੇ ਜਿਹੜੇ ਸਬਜੈਕਟ ਰਿਕੁਆਇਰਡ ਨੇ ਸਾਰੇ ਸਬਜੈਕਟਸ ਪੜ੍ਹਾਉਂਦੇ ਨੇ?
ਨਹੀਂ ਸਰ, ਸਾਰੇ ਸਬਜੈਕਟ ਬਹੁਤ ਵਧੀਆ ਪੜ੍ਹਾਉਂਦੇ ਹਨ। ਸਾਇੰਸ, ਜੀ ਕੇ ਹੋਰ ਵਗੈਰਾ ਜਿਹੜੇ ਵੀ ਸਾਨੂੰ ਜਿੰਨੇ ਵੀ ਉਹ ਸਿਲੇਬਸ ਹੈ, ਸਭ ਕੁਛ ਬਹੁਤ ਵਧੀਆ ਪੜ੍ਹਾਉਂਦੇ ਹਨ ਅਤੇ ਇਹ ਫਰੀ ਪੜ੍ਹਾਉਂਦੇ ਹਨ। ਐਵੇਂ ਦੀ ਕੋਈ ਗੱਲ ਨਹੀਂ ਵੀ ਕੋਈ ਪੈਸਾ ਨਹੀਂ ਹੈ। ਅਤੇ ਵੱਧ ਤੋਂ ਵੱਧ ਸਾਰੇ ਹੋਰ ਵੀ ਸਟੂਡੈਂਟ ਨੂੰ ਹੋਰ ਵੀ ਸਟੂਡੈਂਟਸ ਨੂੰ ਇੱਥੇ ਪੜ੍ਹਨਾ ਆਉਣਾ ਚਾਹੀਦਾ, ਜਿ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ।
ਇਹ ਕਰਨ।
ਹਾਂਜੀ ਹਾਂਜੀ, ਸ- ਸਾਨੂੰ ਸਰ ਵੀ ਇਹੀ ਦੱਸਦੇ ਹਨ ਕਿ ਸ- ਆਰਥਿਕ ਪੱਖੋਂ ਸਾਰੇ ਇੱਥੇ ਕਮਜ਼ੋਰ ਨੇ, ਕੋਈ ਮਤਲਬ ਕੋਈ ਬੜਾ ਨਹੀਂ ਹੈ, ਐਵੇਂ ਕੋਈ ਅਮੀਰ ਨਹੀਂ ਹੈ। ਅਤੇ ਸਰ ਇਹੀ ਚਾਹੁੰਦੇ ਨੇ ਕਿ ਵੱਧ ਤੋਂ ਵੱਧ ਬੱਚੇ ਇੰਡੀਅਨ ਹਮਾਰੀ ਆਰਮੀ ਵਿੱਚ ਭਰ ਭਰਤੀ ਹੋਣ ਅਤੇ ਵੱਧ ਤੋਂ ਆਪਣੇ ਦੇਸ਼ ਦੀ ਸੇਵਾ ਸੇਵਾ ਕਰਨ। ਇਹ ਬਾਕੀ ਅੱਗੇ ਇਹਦਾ ਇਹੀ ਗੋਲ ਹੈ ਵੀ ਮਤਲਬ ਵੱਧ ਤੋਂ ਵੱਧ ਵ- ਬੱਚੇ ਸਟੂਡੈਂਟ ਸਾਡੇ ਕੋਲ ਪੜ੍ਹਾਈ ਕਰਨ ਆ ਕੇ।
ਸਭ ਤੋਂ ਪਹਿਲਾਂ ਜੈ ਹਿੰਦ। ਮੈਂ ਭੁਪਿੰਦਰ ਸਿੰਘ, ਰਿਟਾਇਰ ਆਰਮੀ ਤੋਂ ਅਤੇ ਸਤਾਰਾਂ ਸਾਲ ਸਰਵਿਸ ਕਰਕੇ ਆਇਆ ਅਤੇ ਮੈਂ ਡਿਊਟੀ ਦੌਰਾਨ ਵੀ ਸੁਣਦਾ ਰਿਹਾ ਕਿ ਸਾਡੇ ਸਰਜੀਤ ਸਰ ਅ, ਬੱਚਿਆਂ ਨੂੰ ਕੋਚਿੰਗ ਦੇ ਰਹੇ, ਕਾਫੀ ਦੂਰੋਂ ਦੂਰੋਂ ਬੱਚੇ ਆ ਰਹੇ ਅਤੇ ਬਹੁਤ ਸਕਸੈਸ ਵੀ ਹੋਏ ਸਾਰੇ ਅਤੇ ਆ ਕੇ ਉਹਨਾਂ ਨੇ ਇਹਨਾਂ ਨੂੰ ਮਿਲੇ, ਵਧਾਈਆਂ ਦਿੱਤੀਆਂ ਅਤੇ ਸਾਨੂੰ ਵੀ ਵਧੀਆ ਲੱਗਦਾ ਕਿ ਨਾਨੋਵਾਲ ਪਿੰਡ ਦਾ ਮਤਲਬ ਨਾਮ ਉੱਚਾ ਜਾ ਰਿਹਾ ਜੀ।
ਤੁਸੀਂ ਦੇਖ ਰਹੇ ਹੋ।
ਦੇਖੋ, ਇਹ ਤਾਂ ਬਹੁਤ ਵੱਡੀ ਮਾਣ ਦੀ ਗੱਲ ਹੈ ਕਿਸੇ ਵੀ ਪਿੰਡ ਵਾਸਤੇ ਹੋਵੇ, ਚਾਹੇ ਕੋਈ ਟੀਚਰ ਕਰ ਰਿਹਾ ਜਾਂ ਕੋਈ ਹੋਰ ਉੱਠ ਕੇ ਕ ਨੌਜਵਾਨ ਆ ਰਿਹਾ, ਅਤੇ ਸਾਰੇ ਪਿੰਡ ਬਹੁਤ ਮਾਣ ਦੀ ਗੱਲ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਕੰਮ ਅੱਗੇ ਇੱਦਾਂ ਚੱਲਦਾ ਰਹੇ ਅਤੇ ਸਾਡੀ ਵੀ ਕੋਸ਼ਿਸ਼ ਪੂਰੀ ਹੈ ਕਿ ਅਸੀਂ ਸਰ ਦੇ ਨਾਲ ਜਿੰਨਾ ਵੀ ਹੋ ਸਕੇ ਹੱਥ ਵਟਾਵਾਂਗੇ।
ਪਿੰਡ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ ਇਹਨਾਂ ਨੂੰ ਰਹਿੰਦੀ ਹੈ ਜੀ? ਪਿੰਡ ਦੀ ਪੰਚਾਇਤ ਦੀ ਜੇਕਰ ਗੱਲ ਕੀਤੀ ਜਾਵੇ ਜਾਂ ਪਿੰਡ ਦੇ ਜਿਹੜੇ ਹੋਰ ਮੋਹਤਬਰ ਬੰਦੇ ਨੇ, ਇਹਨਾਂ ਨੂੰ ਪੂਰੀ ਸਪੋਰਟ ਹੈ? ਜੇ ਕੋਈ ਲੋੜ ਹੋਵੇ ਕਿਸੇ ਇਨਫਰਾਸਟ੍ਰਕਚਰ ਦੀ ਤਾਂ ਪਿੰਡ ਹਮੇਸ਼ਾ ਨਾਲ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਨਾਲ ਹੈ ਅਤੇ ਸਾਡੇ ਸਿਆਣੇ ਪਤਵੰਤੇ ਸੱਜਣ ਜੋ ਵੀ ਹੈ, ਉਹਨਾਂ ਦੇਖ ਰੇਖ 'ਚ ਸਭ ਕੁਛ ਹੋ ਰਿਹਾ ਅਤੇ ਇੱਦਾਂ ਦਾ ਕੋਈ ਇਸ਼ੂ ਨਹੀਂ ਹੋਇਆ ਕਿ ਅੱਜ ਤੱਕ ਇੱਦਾਂ ਦੀ ਗੱਲਬਾਤ ਹੋਈ ਹੋਵੇ।
ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਦੇ ਵਿੱਚ ਤੁਸੀਂ ਕਿਸ ਪੋਸਟ ਦੇ ਉੱਪਰ ਕੰਮ ਕਰ ਰਹੇ ਹੋ?
ਸਰ, ਮੇਰਾ ਨਾਮ ਸੁਰਜੀਤ ਸਿੰਘ ਹੈ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਾਨੋਵਾਲ ਵਿੱਚ ਦੋ ਹਜ਼ਾਰ ਛੇ ਤੋਂ ਬਤੌਰ ਈਟੀਟੀ ਅਧਿਆਪਕ ਨੌਕਰੀ ਕਰ ਰਿਹਾ ਹਾਂ। ਮੈਂ ਸਰ ਦੋ ਹਜ਼ਾਰ ਛੇ ਤੋਂ ਬਾਅਦ ਜਦੋਂ ਦਾ ਜੋਬ 'ਚ ਆਇਆ, ਕਾਫੀ ਗਰੀਬੀ ਦੇਖੀ ਹੈ, ਕਾਫੀ ਔਖੇ ਹਾਲਾਤਾਂ ਵਿੱਚੋਂ ਨਿਕਲਿਆ ਹਾਂ ਤੇ ਮੇਰਾ ਮਨ ਸੀ ਕਿ ਜਿਵੇਂ ਨੌਕਰੀ ਹੈ ਜਿਹੜੀ, ਉਹ ਬੱਚੇ ਦੇ ਰੁਜ਼ਗਾਰ ਵਿੱਚ, ਬੱਚੇ ਦੀ ਦਿੱਖ ਵਿੱਚ, ਬੱਚੇ ਦੇ ਆਤਮ ਵਿਸ਼ਵਾਸ ਵਿੱਚ ਵਾਧਾ ਕਰਦੀ ਹੈ।
ਜੀ।
ਮੇਰਾ ਮਨ ਸੀ ਕਿ ਸਾਡੇ ਏਰੀਏ ਦੇ ਵੱਧ ਤੋਂ ਵੱਧ ਬੱਚੇ ਨੌਕਰੀ ਕਰਕੇ ਰੁਜ਼ਗਾਰ ਲੈਣ ਤੇ ਉਸ ਤੋਂ ਬਾਅਦ ਫਿਰ ਇਸੀ ਸੁਪਨੇ ਨੂੰ ਪੂਰੇ ਕਰਨ ਦੀ ਚਾਹ ਵਿੱਚ ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਸਕੂਲ ਟਾਈਮ ਤੋਂ ਬਾਅਦ ਲਗਾਤਾਰ ਆਰਮੀ, ਪੰਜਾਬ ਪੁਲਿਸ ਅਤੇ ਕੁਝ ਹੋਰ ਮਹਿਕਮਿਆਂ ਦੇ ਰਿਟਨ ਪੇਪਰ ਦੀ ਤਿਆਰੀ ਸਕੂਲ ਟਾਈਮ ਤੋਂ ਬਾਅਦ ਕਰਵਾਉਂਦਾ ਹਾਂ। ਇਹ ਜੋ ਤਿਆਰੀ ਹੈ, ਇਹ ਬਿਲਕੁਲ ਫ੍ਰੀ ਆਫ ਕੋਸਟ ਚੱਲਦੀ ਹੈ। ਮੈਂ ਕਿਸੇ ਵੀ ਬੱਚੇ ਤੋਂ ਕੋਚਿੰਗ ਦੇ ਨਾਂ ਤੇ ਕੋਈ ਫੀਸ ਨਹੀਂ ਲੈਂਦਾ। ਮੈਨੂੰ ਪਤਾ ਹੈ ਕਿ ਜੋ ਸਾਡਾ ਏਰੀਆ ਹੈ, ਉਹ ਗਰੀਬ ਏਰੀਆ ਹੈ, ਸਾਡੇ ਲੋਕਾਂ ਕੋਲ ਪੈਸੇ ਦੀ, ਸਾਧਨਾਂ ਦੀ ਘਾਟ ਹੈ। ਸੋ ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਬੱਚੇ ਇਹ ਫ੍ਰੀ ਕੋਚਿੰਗ ਦਾ ਫਾਇਦਾ ਲੈ ਕੇ ਨੌਕਰੀ ਲੱਗਣ, ਦੇਸ਼ ਸੇਵਾ ਕਰਨ ਅਤੇ ਆਪਣਾ ਅਤੇ ਆਪਣੇ ਪਰਿਵਾਰ ਦਾ ਵਧੀਆ ਢੰਗ ਨਾਲ ਪਾਲਣ ਪੋਸ਼ਣ ਕਰਨ।
ਸੁਰਜੀਤ ਜੀ, ਹੁਣ ਤੱਕ ਕਿੰਨਾ ਕੁ ਸਕਸੈਸ ਤੁਹਾਡੀ ਜਿਹੜੀ ਇਹ ਰਹੀ ਹੈ? ਕਿਉਂਕਿ ਲੰਬਾ ਸਮਾਂ ਤੁਸੀਂ ਦੱਸਤਾ ਜਦੋਂ ਨੌਕਰੀ ਲੱਗੇ ਹੋ, ਕਿੰਨੇ ਕੁ ਤੁਹਾਡੇ ਜਿਹੜੇ ਸਟੂਡੈਂਟ ਆ ਉਹ ਨੌਕਰੀਆਂ ਤੇ ਲੱਗ ਚੁੱਕੇ ਤੇ ਕਿਹੜੇ ਕਿਹੜੇ ਡਿਪਾਰਟਮੈਂਟਸ ਦੇ ਵਿੱਚ ਜਿਹੜਾ ਜੌਬ ਕਰ ਰਹੇ ਨੇ?
ਸਰ, ਸ਼ੁਰੂ ਸ਼ੁਰੂ ਵਿੱਚ ਜਦੋਂ ਤਾਂ ਪਹਿਲਾਂ ਪਹਿਲਾਂ ਤਿਆਰੀ ਸ਼ੁਰੂ ਕਰਵਾਈ, ਉਦੋਂ ਤਾਂ ਸਕਸੈਸ ਰੇਟ ਕਾਫੀ ਘੱਟ ਸੀ। ਹੌਲੀ ਹੌਲੀ ਜਿਵੇਂ ਜਿਵੇਂ ਤਜਰਬਾ ਹੁੰਦਾ ਗਿਆ, ਆਤਮ ਵਿਸ਼ਵਾਸ ਵੀ ਵੱਧਦਾ ਗਿਆ, ਉਹ ਫਿਰ ਕਾਫੀ ਹੁਣ ਤਾਂ ਬਹੁਤ ਵੱਡੀ ਮਾਤਰਾ ਵਿੱਚ ਬੱਚੇ ਪੜ੍ਹਨ ਵੀ ਆਉਂਦੇ ਹਨ ਅਤੇ ਹੁਣ ਤੱਕ ਮੇਰੇ ਇੱਕ ਸੌ ਦਸ ਤੋਂ ਵੱਧ ਬੱਚੇ ਸਰਕਾਰੀ ਨੌਕਰੀਆਂ ਪ੍ਰਾਪਤ ਕਰ ਚੁੱਕੇ ਹਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਬੱਚੇ ਇੰਡੀਅਨ ਆਰਮੀ ਵਿੱਚ ਹਨ। ਇੰਡੀਅਨ ਆਰਮੀ ਵਿੱਚ ਕੁਝ ਕਲੈਰੀਕਲ, ਕੁਝ ਟੈਕਨੀਕਲ ਜੋਬ ਵੀ ਕਰ ਰਹੇ ਹਨ, ਕੁਝ ਬੱਚੇ ਪੰਜਾਬ ਪੁਲਿਸ ਵਿੱਚ ਵੀ ਹਨ, ਕੁਝ ਬੱਚੇ ਹਿਮਾਚਲ ਪੁਲਿਸ ਅਤੇ ਹੋਮਗਾਰਡ, ਫੋਰੈਸਟ ਗਾਰਡ ਆਦਿ ਦੀਆਂ ਨੌਕਰੀਆਂ ਪ੍ਰਾਪਤ ਕਰ ਚੁੱਕੇ ਹਨ।
ਮਿਲਿਆ ਹੋਵੇ ਇਹਦਾ?
ਹਾਂਜੀ ਹਾਂਜੀ ਮੇਰੇ ਲਗਾਤਾਰ ਕੀਤੇ ਜਾ ਰਹੇ ਯਤਨਾਂ ਨੂੰ ਸਿੱਖਿਆ ਵਿਭਾਗ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਹੈ। ਮੈਨੂੰ ਚੰਡੀਗੜ੍ਹ ਬੁਲਾ ਕੇ ਸਿੱਖਿਆ ਵਿਭਾਗ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਤੋਂ ਬਿਨਾਂ ਮੈਨੂੰ I S S Karuna Raju ਦੁਆਰਾ ਜੀ ਵੀ ਸਨਮਾਨਿਤ ਕੀਤਾ ਗਿਆ ਹੈ। ਮੇਰੇ ਪਿੰਡ ਵਾਲੇ ਵੀ ਮੈਨੂੰ ਸਮੇਂ-ਸਮੇਂ ਤੇ ਲਗਭਗ ਸਨਮਾਨਿਤ ਕਰਦੇ ਰਹਿੰਦੇ ਹਨ।
ਅੱਛਾ, ਇੱਕ ਚੀਜ਼ ਹੋਰ, ਤੁਸੀਂ ਸਕੂਲ ਦੇ ਵਿੱਚ ਬੈਠੇ ਹੋ, ਸਰਕਾਰੀ ਸਕੂਲ ਹੈ, ਤੁਹਾਡੀ ਕਲਾਸ ਜਿਹੜੀ ਹੁੰਦੀ ਹੈ ਉਹ ਸਕੂਲ ਟਾਈਮ ਤੋਂ ਬਾਅਦ ਹੁੰਦੀ ਹੈ। ਡਿਪਾਰਟਮੈਂਟ ਦਾ ਕਿਵੇਂ ਦਾ ਸਹਿਯੋਗ ਹੈ ਤੇ ਪਿੰਡ ਵਾਲਿਆਂ ਦਾ ਕਿਵੇਂ ਦਾ ਸਹਿਯੋਗ ਹੈ?
ਮੈਂ ਸਕੂਲ ਟਾਈਮ ਤੋਂ ਬਾਅਦ ਪੜ੍ਹਾਉਣ ਲਈ ਪਹਿਲਾਂ ਤਾਂ ਆਪਣੇ ਸ- ਸਿੱਖਿਆ ਵਿਭਾਗ ਤੋਂ ਮਨਜ਼ੂਰੀ ਲਈ ਅਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਮੈਨੂੰ ਬੱਚਿਆਂ ਦੀ ਸੇਵਾ ਕਰਨ ਲਈ ਪ੍ਰੇਰਿਤ ਕੀਤਾ। ਸਿੱਖਿਆ ਵਿਭਾਗ ਦਾ ਮੈਨੂੰ ਇਸ ਵਿੱਚ ਪੂਰਾ ਯੋਗਦਾਨ ਹੈ ਤੇ ਮੇਰੇ ਪਿੰਡ ਵਾਲੇ ਵੀ ਮੇਰਾ ਪੂਰਾ ਸਾਥ ਦਿੰਦੇ ਹਨ, ਕਿਉਂਕਿ ਬੱਚੇ ਦੂਰੋਂ ਦੂਰੋਂ ਆਉਂਦੇ ਹਨ, ਆਪਣੇ ਆਪਣੇ ਸਾਧਨ ਲੈ ਕੇ ਆਉਂਦੇ ਹਨ, ਤਾਂ ਪਿੰਡ ਵਾਲਿਆਂ ਦਾ ਪੂਰਾ ਸਹਿਯੋਗ ਰਹਿੰਦਾ ਹੈ ਅਤੇ ਇਹ ਉਹ ਮੇਰੇ ਨਾਲ ਅ, ਬਿਲਕੁਲ ਕੋਆਪਰੇਟ ਕਰਦੇ ਹਨ। ਬਿਲਕੁਲ ਸਰ, ਸਾਡੇ ਏਰੀਏ ਵਿੱਚ ਵੈਸੇ ਤਾਂ ਬਹੁਤ ਘੱਟ ਹੀ ਲੋਕ ਹਨ ਜਿਨ੍ਹਾਂ ਕੋਲ ਕੁਝ ਜ਼ਮੀਨਾਂ ਹਨ। ਜੋ ਜ਼ਮੀਨਾਂ ਹਨ ਵੀ ਉਹ ਬਿਲਕੁਲ ਬੰਜਰ ਹਨ, ਪਾਣੀ ਘੱਟ ਲੱਗਦਾ ਹੈ ਤੇ ਉਹਨਾਂ ਵਿੱਚ ਜੋ ਜ਼ਮੀਨਾਂ ਵੀ ਆ, ਉਹਨਾਂ ਵਿੱਚ ਫਸਲਾਂ ਬਹੁਤ ਵਧੀਆ ਨਹੀਂ ਹੋ ਸਕਦੀਆਂ। ਰੱਬ ਆਸਰੇ ਹੀ ਕੰਮ ਚੱਲਦਾ ਹੈ। ਸੋ ਇ- ਇੱਥੇ ਦੇ ਲੋਕਾਂ ਨੂੰ ਤਾਂ ਨੌਕਰੀ ਦੀ ਬਹੁਤ ਸਖਤ ਲੋੜ ਹੈ ਤੇ ਮੈਂ ਵੀ ਇਹੀ ਚਾਹੁੰਦਾ ਹਾਂ ਕਿ ਬੱਚੇ ਜ਼ਮੀਨਾਂ ਅਤੇ ਪੁਰਾਣੇ ਕਲਚਰ ਨੂੰ ਛੱਡ ਕੇ ਨੌਕਰੀ ਵੱਲ ਤੁਰਨ ਅਤੇ ਨੌਕਰੀ ਵਿੱਚ ਸਫਲਤਾ ਹਾਸਲ ਕਰਨ।
ਕਿੰਨੇ ਕੁ ਇਸ ਸਮੇਂ ਜਿਹੜੇ ਵਿਦਿਆਰਥੀ ਤੁਹਾਡੀ ਕਲਾਸ ਹੈ ਤੇ ਕਿੱਥੋਂ ਕਿੱਥੋਂ ਆਉਂਦੇ ਨੇ ਬੱਚੇ ਜਿਹੜੇ?
ਮੇਰੇ ਮੇਰੀ ਕਲਾਸ ਵਿੱਚ ਪੰਜਾਹ ਤੋਂ ਸੱਤਰ ਬੱਚੇ ਰੈਗੂਲਰ ਪੜ੍ਹਨ ਆਉਂਦੇ ਹਨ। ਵੈਸੇ ਇਹ ਇਸ ਕਲਾਸ ਦੇ ਨਾਲ ਨਾਲ ਆਨਲਾਈਨ ਵੀ ਕਲਾਸ ਚੱਲਦੀ ਹੈ, ਜਿਸ ਵਿੱਚ ਬੱਚਿਆਂ ਨੂੰ ਪੜ੍ਹਨ ਵਾਲਾ ਸਮੱਗਰੀ, ਮਟੀਰੀਅਲ ਉਹਨਾਂ ਨੂੰ ਭੇਜਿਆ ਜਾਂਦਾ ਹੈ। ਉਸ ਵਿੱਚ ਲਗਭਗ ਢਾਈ ਸੌ ਤੋਂ ਵੱਧ ਮੁੰਡੇ ਅਤੇ ਸੱਤਰ ਤੋਂ ਵੱਧ ਕੁੜੀਆਂ ਸ਼ਾਮਲ ਹਨ। ਜਿਹੜੇ ਬੱਚੇ ਹਨ, ਉਹ ਕਾਫੀ ਦੂਰ ਦੂਰ ਤੋਂ ਆਉਂਦੇ ਹਨ। ਜੇ ਅਗਰ ਅਸੀਂ ਗੱਲ ਕਰੀਏ ਤਾਂ ਆਲੇ ਦੁਆਲੇ ਵਾਲੇ ਪਿੰਡਾਂ ਵਿੱਚੋਂ ਕਰੀਏ ਤਾਂ ਅਸੀਂ ਲਗਭਗ ਬੁੰਗਾ, ਗਰਦਲਾ, Kiratpur sahib, ਉਹ ਤੋਂ ਉੱਪਰਲੇ ਮੱਸੇਵਾਲ, ਬਣੀ, ਮਝੇੜ, ਗੰਗੂਵਾਲ, ਮਹਿਰੋਲੀ, ਮਹਿਣ, ਚੰਦਰ ਬੈਲਟ ਦੀ ਗੱਲ ਕਰੀਏ ਤਾਂ ਰਾਮਪੁਰ, ਜੱਜਰ, ਹਿਮਾਚਲ ਦੀ ਗੱਲ ਕਰੀਏ ਤਾਂ ਝਿੜੀਆਂ, ਟੋਭਾ, ਦਲੇਤ, ਧਰੋਟ, ਲਖਨਊ ਆਦਿ ਤੋਂ ਬੱਚੇ ਪੜ੍ਹਨ ਆਉਂਦੇ ਹਨ।